ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹਾਂ, ਸਭ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੀ ਹਾਂ। ਜਿੱਥੇ ਕਿਤੇ ਬੈਠੇ ਹੋ, ਆਪਾਂ ਮਿਲੇ ਹਾਂ, ਨਹੀਂ ਮਿਲੇ ਹਾਂ, ਉਹਨਾਂ ਸਭ ਦੇ ਪਰਿਵਾਰਾਂ ਲਈ ਤੰਦਰੁਸਤੀ ਲਈ ਅਰਦਾਸ। ਗੱਲ ਆਪਾਂ ਕਰਾਂਗੇ ਅੱਜ ਕੀੜੀ ਦਾ ਆਟਾ ਡੁੱਲਣਾ। ਜਦੋਂ ਬਚਪਨ 'ਚ ਸੀ, ਛੋਟੇ ਸੀ, ਕਿਤੇ ਤੇਜ਼ ਤੁਰਦੇ ਹਾਂ ਜਾਂ ਕੋਈ ਠੋਕਰ ਵੱਜਣੀ, ਕਾਸੇ 'ਚ ਅੜਕ ਗਏ ਤਾਂ ਡਿੱਗ ਪੈਣਾ, ਰੋਣ ਲੱਗ ਜਾਣਾ, ਕੋਈ ਰਗੜ ਲੱਗ ਜਾਣੀ, ਕੋਈ ਝਰੀਟ ਵੱਜ ਜਾਣੀ, ਤਾਂ ਮਾਂ ਨੇ ਆ ਕੇ ਭੱਜ ਕੇ ਕਹਿਣਾ ਜਾਂ ਕਿਸੇ ਵੱਡੇ ਨੇ ਕਹਿਣਾ, ਕੋਈ ਨਾ, ਕੀੜੀ ਦਾ ਆਟਾ ਡੁੱਲ੍ਹ ਗਿਆ। ਅਤੇ ਸੋਚਣਾ ਕੀੜੀ ਹੁਣ ਰੋਟੀ ਕਾਹਦੀ ਪਕਾਊਗੀ, ਕੀੜੀ ਭੁੱਖੀ ਰਹੂਗੀ। ਪਰ ਉਹ ਕੀੜੀ ਦੇ ਆਟੇ ਡੁੱਲਣ 'ਚ ਅਸੀਂ ਚੁੱਪ ਕਰ ਜਾਣਾ, ਉਹਦੇ 'ਚ ਨਿੱਘ ਮਿਲਣਾ ਬੋਲਾਂ 'ਚ। ਪਰ ਹੁਣ ਇਹੋ ਜਿਹੇ ਬੋਲ ਬੋਲੇ ਨਹੀਂ ਜਾਂਦੇ, ਬੋਲੇ ਜਾਣੇ ਚਾਹੀਦੇ ਹਨ।